ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਭਾਈ ਲੱਧੂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਲੱਗਦੀ ਪੱਟੀ, ਬਾਈ ਗੋਪੀ ਕੋਲ। 6 ਐਨੀਮਲ ਸੱਜਣੋ, ਦੋ ਮੱਝਾਂ ਤੇ ਚਾਰ ਵਹਿੜਾਂ। ਜੁੜੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ ਬਾਈ ਗੁਰਪ੍ਰੀਤ ਸਿੰਘ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਭਰਾ?
ਬੜੀ ਚੜ੍ਹਦੀ ਕਲਾ ਨੇ।
ਬੜੀ ਠੰਡ ਹੋ ਗਈ ਆ। ਬੱਲੇ ਬੱਲੇ ਬੱਲੇ।
ਤੇ ਕੰਨਾਂ ਨੂੰ ਸੰਧੂ ਸਾਹਿਬ ਹੱਥ ਲੱਗੇ ਪਏ।
ਅੱਜ?
ਹਾਂਜੀ ਹਾਂਜੀ।
ਮੈਂ ਤੇ ਕਿਹਾ ਠੰਡ ਹੀ ਬਹੁਤ ਜ਼ਿਆਦੀ।
ਅਜੇ ਸ਼ੁਕਰ ਹੈ ਆਪਣੇ ਇਲਾਕੇ 'ਚ ਬੱਤੀ ਇੱਕ ਮੈਨੂੰ ਯਾਦ ਹੀ 6 ਦਿਨ ਹੋ ਗਏ, 1 ਮਿੰਟ ਵੀ ਨਹੀਂ ਗਈ।
ਵਾਹ ਵਾਹ ਵਾਹ, ਪ੍ਰਮਾਤਮਾ ਦਾ ਸ਼ੁਕਰ ਗੁਜ਼ਾਰ ਕਰਦੇ ਹਾਂ।
ਹਾਂਜੀ ਹਾਂਜੀ।
ਜਾਨ ਸੌਖੀ ਹੈ ਪੱਖਿਆਂ ਨਾਲ।
ਹਾਂਜੀ ਹਾਂਜੀ।
ਜੇ ਬੱਤੀ ਚੱਲ ਜੇ ਤੇ ਫਿਰ ਜਾਨ ਔਖੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਨੋਟ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
Mobile number?
Mobile number 9814464924।
ਤੇ ਖੁੱਲ੍ਹ ਕੇ ਮੱਝ ਨੂੰ।
ਬੇਨਤੀ ਹੈ ਵੀਰਾਂ ਨੂੰ ਸਾਰਿਆਂ ਨੂੰ। ਚਲੋ ਕੋਈ ਬੰਦਾ ਮਾੜਾ ਹੁੰਦਾ, ਕੋਈ ਚੰਗਾ ਹੁੰਦਾ, ਸਾਰੇ ਨਹੀਂ ਇੱਕੋ ਜਿਹੇ। ਇੱਕ ਨਾ ਵਪਾਰੀਆਂ ਦੀ ਬੜੀ ਮਜਬੂਰੀ, ਜਦੋਂ ਤੁਸੀਂ 1000 2000 ਸਾਈ ਪਾਉਂਦੇ ਜੇ ਨਾ, ਸਾਰੇ ਕੰਮ ਛੱਡ ਕੇ ਪਹਿਲਾਂ ਆਪਦੇ ਘਰੇ ਪਸ਼ੂ ਲਿਜਾਣ ਦੀ ਖੇਚਲ ਕਰਿਆ ਕਰੋ। ਕਿਉਂ ਵੀ ਮੰਨ ਲਓ ਹੁਣ 1000 ਕਿਸੇ ਵੀਰ ਨੇ ਸਾਈ ਪਾਤੀ, ਅਸੀਂ ਆਖੀ ਜਾਣਾ ਵੇਚ ਗਿਆ, ਵੇਚ ਗਿਆ, ਜੇ ਉਹਨੇ ਨਾ ਖੜਿਆ ਤੇ ਮੁੜ ਕੇ ਆਪਣੇ ਵੀ ਇੱਥੇ ਬੱਝਾ ਰਹਿਣਾ। ਆਹ ਗਾਂ ਵੀ ਇਦਾਂ ਹੀ ਬੱਝੀ ਆ। ਇਹ 1000 ਰੁਪਈਆ ਅਜੇ ਵੀ ਉਹਨਾਂ ਮੈਨੂੰ ਦੱਸਿਆ ਕਿ ਅਜੇ ਮੇਰੇ ਕੋਲ 1000 ਆ, ਉਹ ਮੈਨੂੰ ਫੋਨ ਲਾਉਣ, ਆਪਦਾ 1000 ਰੁਪਈਆ ਪਵਾ ਲੈਣ ਆਪਾਂ ਨੂੰ, ਤਾਂ ਵੀ ਲੈਣ ਨਾ, ਕੋਈ ਚੱਕਰ ਨਹੀਂ। ਇਸ ਤਰ੍ਹਾਂ ਨਾ ਕਰਿਆ ਕਰੋ, ਪਸ਼ੂ ਆਇਆ ਕਰਿਆ ਕਰੋ। ਹਾਂਜੀ, ਇਹ ਦੂਜੇ ਸੂਏ ਸੰਧੂ ਸਾਹਿਬ ਸੂੰਦੀ ਆ ਜੀ, 3 ਤੋਂ 4 ਦਿਨ ਲੈ ਜੇ, ਦੋ ਲੈ ਜੇ, ਦੋ ਤਿੰਨ ਖੜੂਗੀ।
ਠੀਕ ਹੈ। ਕਿੰਨਾ ਕੁ ਦੁੱਧ ਪਾਇਆ ਬਾਈ ਜੀ ਭਾਂਡੇ 'ਚ ਨੇ?
13।
13 ਕਿਲੋ।
ਹਾਂਜੀ, 11.75, 13 ਇੱਥੇ ਪਾਇਆ।
ਠੀਕ ਹੈ, 12-13 ਕਿਲੋ।
ਪੂਰੀ ਜੰਮੀ ਪਲੀ ਸੰਧੂ ਸਾਹਿਬ, ਪੂਰੀ।
ਹਾਂ, ਪੂਰੀ ਰਾਜੀ ਬਾਜੀ
ਦੋ ਢਾਈ ਦਿਨ ਕੱਢਤੀ। ਹਾਂਜੀ।
ਸੱਜਣੋ, ਪੂਰੀ ਰਾਜੀ ਬਾਜੀ ਆ।
ਪੂਰੀ ਰਾਜੀ ਬਾਜੀ।
ਸੂਆ ਦੂਜਾ ਤੇ ਤੀਜਾ ਬਾਈ?
ਇਹ ਦੂਜਾ ਜੀ। ਤੇ ਸ਼ਕੀਨੀ ਵੇਖੋ, ਘੜ ਘੜ ਕੇ ਮਹਾਰਾਜ ਨੇ ਦਿੱਤੀ।
ਦੂਸਰਾ।
ਸਿੰਗੀ ਵੇਖੋ, ਕੋਈ ਸਿੰਗ ਇਹਦਾ ਬਣਿਆ ਨਹੀਂ, ਕੋਈ ਗੱਲ ਨਹੀਂ।
ਬਾਹਰ ਨੂੰ ਲੈ ਜਾਈਏ ਮਾੜੀ ਜਿਹੀ।
5 ਤੋਂ 7 ਮਿੰਟ ਹੋਏ ਇੱਥੇ ਆਈ। ਝੋਟੀ ਜੰਮੀ ਪਲੀ ਵਾਲੀ ਆ ਸਾਰੀ ਰਾਹ ਆਪਾਂ।
ਲੈ ਆਈਏ ਜੀ।
ਸਾਹਿਬ, ਇਹਦੀ ਭੂਰ ਦੀ, ਛੱਟੇ ਦੀ, ਭਾਰ ਪਿੱਛੇ ਦੀ,
ਥਣਾਂ ਦੀ ਸਾਰੀ ਗਰੰਟੀ ਹੈ।
ਥਣਾਂ ਦੀ, ਸਾਰੇ ਪਸ਼ੂਆਂ ਦੀ ਫੁੱਲ, ਜਿਹਦੇ ਵਿੱਚ ਇਹਦੇ ਵਿੱਚ ਕੋਈ ਗਲਤੀ ਹੋਊ ਤੇ ਆਪਾਂ ਪਹਿਲਾਂ ਦੱਸਾਂਗੇ।
ਤੇ ਬਾਈ ਜੀ, ਕੀਮਤ?
ਕੀਮਤ ਸੰਧੂ ਸਾਹਿਬ ਇੱਕ ਦਸ ਦੀ ਦੇ ਦੀ।
ਹਾਂ ਨਾ।
ਲੱਖੋਂ ਅੰਦਰ ਕਰਨੀ?
ਹਾਂ।
ਕਰ ਦੋ ਤੁਸੀਂ।
ਨਹੀਂ, ਆਪੇ ਕਰ ਦੋ, ਫਿਕਸ ਹੀ ਕਰ ਦੋ ਇੱਕੋ।
ਪੰਜ ਛੱਡ ਦੋ ਲੱਖ ਚੋਂ 95 ਦੀ।
ਲੱਖ ਚੋਂ? ਹੋਰ ਨਹੀਂ?
ਹੋਰ ਔਖਾ ਹੈ ਨਾ ਕੰਮ।
92 ਦੀ ਕਰ ਦੇ ਚੱਲ।
ਨਹੀਂ, ਔਖਾ ਹੈ ਨਾ।
ਦੇ ਦੇ।
ਨਹੀਂ, ਔਖਾ ਪਾ ਭਾਈ।
ਦੇ ਦੇ।
ਨਹੀਂ ਸੰਧੂ ਸਾਹਿਬ, ਹਜ਼ਾਰ ਛੱਡ ਗਏ ਇੱਕ।
ਯਾਦ ਕਰੇ ਕੋਈ।
1000 ਛੱਡ ਕੇ ਮੁੜ ਕੇ ਅਗਲੇ ਨੇ ਵੀ ਕੋਈ 1500 ਛਡਾਉਣਾ ਹੁੰਦਾ ਹਨਾ।
ਅੱਛਾ।
ਅਗਲਾ ਆਂਦਾ ਮਾਨ ਕਰੋ।
ਠੀਕ ਆ, ਠੀਕ।
94 ਦੀ ਦੇ ਦਈਏ ਝੋਟੀ। ਪਰ ਇਧਰ ਵੇਖੋ, ਪੂਰੀ ਟੱਬਿਆਂ ਦੇ ਟੱਬੇ ਵੜੂਗੇ, ਪੂਰੀ ਰਾਜੀ ਬਾਜੀ ਤੇ ਚੰਗੀ।
ਰਾਜੀ ਬਾਜੀ ਹਨਾ, ਉੱਤੋਂ ਪਿੰਡਾ ਫੁੰਡਾ ਵੀ ਪੂਰੀ ਰਾਜ।
ਮੂੰਹ ਮਾਂ ਜਿਸ ਤਰ੍ਹਾਂ ਮਰਜ਼ੀ ਇਹਦਾ ਫੜ ਲਓ, ਇਹਨੂੰ ਕੋਈ ਚੱਕਰ ਨਹੀਂ।
ਠੀਕ ਆ।
ਹਾਂਜੀ
ਲਓ ਜੀ।
ਹਾਂਜੀ।
ਤੇ ਆਹ ਵੈੜ ਸੂਈ ਬਾਈ?
ਅੱਜ ਸੂਈ ਆ ਜੀ ਇਹ 7 ਦਿਨਾਂ ਦੀ।
ਦੁੱਧ ਦੁੱਧ ਕਿੰਨਾ ਬਾਈ ਜੀ?
ਇਹਦੇ ਥੱਲੇ ਹੁਣ 15 ਲੀਟਰ ਹੋਊਗਾ ਐਵੇਂ ਆਖੀਏ, ਤੇ ਬਾਕੀ ਤੀਜੇ ਸੂਏ ਐਵੇਂ ਆਖੀਏ ਦੂਜੇ ਆ ਵੀ ਤੁਸੀਂ ਡਾਕੂ ਆਪਦੀ ਮਰਜ਼ੀ ਲਾ ਲਓ।
ਠੀਕ ਆ।
ਸਾਰਿਆਂ ਨੂੰ ਦੀਦੀ ਸਾਰੇ ਵੀਰ ਕਾਰੀ ਦਿਹਾੜੀ ਆ ਤੇ ਲੇਵੇ ਅੱਜ ਵੇਖੋ ਪੰਡਾਂ ਦੀਆਂ ਪੰਡਾਂ ਹੀ ਧਾਕੇ ਦੀ ਗਾਂਹ ਨੂੰ ਲਵਾਈਆਂ ਲਵਾਈਆਂ ਥਾਂ ਲੈ।
ਹਾਂ, ਠੀਕ ਹੈ, ਓਕੇ।
ਤੀਜੇ ਸੂਏ ਆਹ ਬੱਚਾ ਡੱਬਾ ਸੰਧੂ ਸਾਹਿਬ 7 ਦਿਨਾਂ ਦਾ, ਇਹ ਵੀ 25 ਚ ਆ ਜਾਊਗੀ।
ਤੇ ਆ ਜਿਹੜਾ ਆ ਬਾਈ।
ਹਾਂਜੀ ਆਓ, ਪੂਰੀ ਜੰਮੀ ਪਲੀ ਵੈੜ ਛੇਡ ਵਾਲੀ ਫਾਰਮ।
ਠੀਕ, ਓਕੇ ਓਕੇ,
ਤੇ ਪੋਲੀ ਧਾਰ ਇੱਕ ਦਾ ਫਰਕ ਨਾ ਹੋਊ, ਜਿਹਦਾ ਫਰਕ ਹੋਊਗਾ ਆਪਾਂ ਪਹਿਲਾਂ ਦੱਸਾਂਗੇ।
ਠੀਕ ਆ।
ਹਾਂਜੀ,
ਲੈ ਬਾਈ।
ਦੁੱਧ ਕੋਈ ਵੀਰ ਭਰਾ ਵੀਡੀਓ ਕਾਲ ਤੇ ਚਵਾ ਲੇ।
ਹੂੰ ਹੂੰ
ਤੇ ਧਾਰ ਦਾ ਪੋਲੀ ਪਾਲੀ ਆ ਗੱਲਾਂ ਹੀ ਪਰੇ ਮੁੜਿਆ ਮੁੜਦੀ ਮਹਾ ਏਡੀ ਲੰਮੀ।
ਬਿਲਕੁਲ ਬਿਲਕੁਲ।
ਠੰਡੀ ਸੰਧੂ ਸਾਹਿਬ ਬੜੀ, ਬੱਚਾ ਛੱਡ ਲਓ ਨਾ ਛੱਡ ਲਓ ਕੋਈ ਪਰਵਾਹ ਹੀ ਨਹੀਂ।
ਲਓ ਜੀ। ਤੇ ਬਾਈ ਦੁੱਧ ਕਿੰਨਾ? 15 ਕਿਲੋ?
ਹਾਂਜੀ, ਹੁਣ 15 ਚਵਾਵਾਂਗੇ ਜੀ ਆਪਾਂ।
ਠੀਕ
ਤੇ ਬਾਕੀ ਦੁੱਧ ਮੇਰੇ ਹਿਸਾਬ ਦੇ ਨਾਲ ਇਹਨੂੰ 25 ਲੀਟਰ ਚਵਾਉਣਾ ਚਾਹੀਦਾ। ਧੱਕ ਗਾਂ ਨੂੰ ਮਗਰੋਂ ਕੁਛ ਨਹੀਂ ਦੱਸਣਾ, ਕਿਉਂ ਇਹ ਗਾਵਾਂ ਹੀ ਇਦਾਂ ਦੀਆਂ ਰਾਜੀ ਆ, ਝੁੱਲ ਵਧੀਆ।
ਠੀਕ ਆ।
ਹਾਂਜੀ,
ਬਾਈ ਰੇਟ ਕੀ ਆ?
60 ਦੀ ਦੇ ਦਈਏ। ਜੇ ਸਿਆਲ ਹੁੰਦਾ ਵੈੜ 80,000 ਦੀ ਵੇਚਣੀ।
ਹਾਂ, ਅੱਛਾ,
ਹਾਂਜੀ ਹਾਂਜੀ ਹਾਂਜੀ। ਤੇ ਠੰਡੀ ਠਾਰ ਹੈ, ਕੋਈ ਗੱਲ ਨਹੀਂ, ਇਹਨੂੰ ਬਾਤ ਨਹੀਂ।
ਠੀਕ।
ਵੇਖੋ ਚਵਾਈ ਪੋਲੀ ਬਿਲਕੁਲ ਰੂੰ ਵਰਗੀ।
ਬਿਲਕੁਲ ਬਿਲਕੁਲ, ਰੂੰ ਵਰਗੀ ਹੈ ਨਾ। ਕੀ ਬਾਤ ਹੈ, ਬੜੀ ਮੋਟੀ ਚਵਾਈ ਹੈ ਨਾ।
ਇਹ ਥੋੜਾ ਲੱਤ ਲਾ ਜੂ ਕਿਤੇ, ਬੜੀ ਮੋਟੀ ਚਵਾਈ ਜੀ, ਥਾਣ ਕਿਤੇ ਕੋਈ ਮਾਸਾ ਹੀ ਫਾਲਟ ਨਹੀਂ।
ਹੂੰ ਰੇਟ ਪਈ ਫਿਰ ਕੀ ਕਰ ਦਈਏ?
ਤੇ ਸਿਆਲ ਹੁੰਦਾ 60 ਦੀ ਵੇਚਣੀ, ਉਹ 80 ਦੀ ਵੇਚਣੀ, 60 ਦੀ ਦੇ ਦਈਏ।
ਹੂੰ ਨਹੀਂ, ਜਾਇਜ਼ ਜਾਇਜ਼ ਆ।
ਪੰਜ ਘਟਾ ਦੇ,
ਜੈ
ਇੱਕੇ ਵਾਰੀ 50 ਦੀ ਜਾਣ।
ਓਕੇ।
ਮਾਣ ਕਰਾਂਗੇ ਹੋਰ।
ਠੀਕ ਹੈ। ਆ ਵੈੜ ਗੱਭਣ?
ਇਹ ਪਹਿਲੇ ਸੂਏ ਆ ਜੀ।
ਹੂੰ ਹੂੰ ਉਹ ਠੀਕ ਹੈ।
ਇਹ ਮੂੰਹ ਛਿੱਗੀ ਆ। ਤੇ ਇਹ ਪਿਛਲੀ ਵੀਡੀਓ 'ਚ ਆਪਾਂ ਪਾਈ ਦਾ ਵੀਰਾਂ ਨੇ ਤੇ 1000 ਘੱਟ 50 ਦਾ ਸੌਦਾ, 1000 ਰੁਪਈਆ ਉਹਨਾਂ ਦਾ ਆਇਆ। ਜੋ ਅਜੇ ਵੀ ਲੈਣਾ ਚਾਹੁੰਦੇ ਉਹ ਵੀ 1000 ਵਿੱਚ ਪਾਵਾਂਗੇ, ਜੇ ਉਤਰਾ ਵੀ ਉਹਨਾਂ ਆਪਦਾ 1000 ਪਾਉਣਾ, ਆਪਾਂ ਨੂੰ ਫੋਨ ਲਾਉਣਾ ਤਾਂ ਫੋਨ ਹੀ ਨਹੀਂ ਚੁੱਕਿਆ ਵੀਰਾਂ ਨੇ ਫਿਰੋਜ਼ਪੁਰ ਦੇ।
ਅੱਛਾ। ਹੂੰ।
ਹਾਂਜੀ, ਤੇ ਮੇਰੀ ਬਾਅਦ ਚੋਂ ਵਿਕਦੀ ਸੀ ਤੇ ਮੈਂ ਉਹਨਾਂ ਦੀ ਝਾਕ 'ਚ ਮੇਰਾ ਕੰਮ ਮੁੜ ਕੇ ਮੈਂ ਕਿਹਾ ਚਲੋ ਕੋਈ ਗੱਲ ਜਾਂ ਮਜਬੂਰੀ ਬਣ ਗਈ ਅਗਲੇ ਨੂੰ।
ਓਕੇ ਓਕੇ।
ਸਿੰਗ ਜ਼ਰੂਰ ਆ, ਮੂੰਹ ਛੇ ਦੰਦ ਆ। ਤੇ ਇੱਕ ਕੋਟ ਛਾਂਗ ਵੀ ਲੱਗੀ ਜਿਹੜੀ ਸੰਧੂ ਸਾਹਿਬ ਮੈਂ ਕਿਹਾ ਗੱਲ ਜਿਹੜੀ ਉਹ ਦੱਸਾਂਗੇ, ਉਹ ਚੱਲਦੀ ਨਹੀਂ, ਲੱਗੀ ਜ਼ਰੂਰ ਆ।
ਹੂੰ ਹੂੰ। ਓਕੇ।
ਬਾਕੀ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਗਰੰਟੀ ਸੂਣ ਤੋਂ ਬਾਅਦ ਆ ਵੀ।
ਬਿਲਕੁਲ ਠੀਕ ਆ। ਹੂੰ।
ਹਾਂਜੀ, ਵੱਛੀ ਬੜੀ ਠੰਡੀ, ਪੂਰੀ ਗਾਡਰ ਸਿਰਾ ਵੱਛੀ ਅਜੇ ਬਣੂਗੀ ਤੇ।
ਲਓ ਜੀ।
ਹਾਂਜੀ, ਜੇ ਕਿਤੇ ਸਿੰਘ ਦਿਖਾਏ ਹੁੰਦੇ ਤੇ ਕਿਆ ਕਹਿਣੇ ਸੀ, ਪਰ ਚਲੋ ਸ਼ਾ।
ਤੇ ਬਾਈ ਇਹਦਾ ਰੇਟ?
55 ਦੀ।
ਜੈਸ ਨੋ?
50 ਦੀ ਦੇ ਦੇ।
50 ਦੀ। ਵੇਖ ਲਓ।
ਜਿਹੜਾ 1000 ਵੀਰਾਂ ਦਾ ਆਇਆ ਸੀ, ਉਹਨਾਂ ਫੋਨ ਨਹੀਂ ਚੁੱਕਿਆ, ਉਹ 1000 ਹੋਰ ਛੱਡ ਗਏ ਕਿਸੇ ਨੇ।
ਹੂੰ। 49।
48 ਦੀ।
48 ਜੈਸ ਨੋ।
ਹਾਂਜੀ,
ਤੇ ਜਰਸੀ ਆ ਗਈ ਹਨਾ?
ਜਰਸੀ ਆ ਗਈ।
ਜਰਸੀ ਦੇ ਮਗਰ ਵੱਛੀ ਹੈ ਨਾ?
ਉਹ ਵੱਛੀ ਪਰਲੀ ਆਹ ਵੱਛਾ ਉਹ ਵੱਡੀ ਗਾਂ ਦਾ।
ਆ ਪਰ ਠੀਕ ਆ, ਖੁੱਲ ਗਏ ਜੇ।
ਤੇ ਉਹਦੇ ਸੰਧੂ ਸਾਹਿਬ ਇਹਦੇ ਵਿੱਚ ਜਿਹੜੀ ਹੈਗਾ ਵੀ ਆ ਉਹ ਵੀ ਦੱਸੀਏ।
ਹੂੰ।
ਯਾਰ ਮੜਾ ਯਾਰ
ਜੀ।
ਆਹ ਜਿਹੜਾ ਥਣ ਆ ਮਗਰਲਾ ਆ, ਇਹਦੇ ਵਿੱਚ ਕੋਈ ਗਲਾਸ ਜਿਹੜਾ ਦੁੱਧ ਮੰਨ ਲਓ ਆਪਾਂ ਰਾਤ ਨੂੰ ਗਲਾਸ ਕੁ ਪੀਨੇ ਪਾਉਣਾ, ਓਨਾ ਦੁੱਧ ਘਟੂਗਾ।
ਮਗਰਲਾ। ਹਾਂ,
ਭਾਵੇਂ ਕੋਈ ਧਾਰ ਹੋਣਾ ਮਾਰੇ, ਆਪਦੇ ਘਰੇ ਜਾ ਕੇ ਤਸੱਲੀ ਕਰ ਸਕਦਾ ਦੋ ਟਾਈਮ।
ਬਸ ਠੀਕ ਆ।
ਦੂਜੇ ਸੂਏ ਸੱਚ।
ਸੱਚ ਦੱਸਣਾ ਜਿੱਦਾਂ ਹਨਾ ਜ਼ਿੰਦਗੀ ਦੇ ਵਿੱਚ।
ਹਾਂਜੀ, ਪਤਾ ਕੀ ਆ ਗੱਲ ਤੇ ਸੰਧੂ ਸਾਹਿਬ, ਗੱਲ ਤੇ ਕੋਈ ਵੀ ਨਹੀਂ ਗੀ।
ਹਾਂ।
ਮੁੜ ਕੇ ਅਗਲਾ ਕਮੈਂਟ ਕਰਦਾ ਅਗਲੇ ਨੂੰ, ਲੋਕਾਂ ਨੂੰ ਫਿਰ ਆਂਦਾ ਮੈਂ ਵੀਡੀਓ ਤੇ ਮੰਗਾਈ ਲੱਧੂ ਪਿੰਡੋਂ ਗੋਪੀ ਨਾਂ ਦਾ ਮੁੰਡਾ।
ਹੂੰ।
ਬਦਨਾਮੀ ਬੜੀ ਹੁੰਦੀ ਆ ਜੀ ਤੁਹਾਨੂੰ ਜ਼ਿਆਦਾ ਉਹਦੇ ਵਿੱਚ, ਤੁਹਾਨੂੰ ਫੋਨ ਲਾ ਕੇ ਆਖਿਆ ਮੁੰਡੇ ਦੀ ਵੀਡੀਓ ਪਾਉਂਦੇ ਏਦਾਂ ਕਰ।
ਹੂੰ। ਲਾਇਓ।
ਨੁਕਸ ਪਹਿਲਾਂ ਦੱਸਣਾ ਚਾਹੀਦਾ ਜੀ। ਦੂਜੇ ਸੂਏ ਪਿਓਰ ਸੂਈ 15 ਤੋਂ 20 ਦਿਨ ਪੱਕੇ ਤੇ ਵੱਛੀ ਮਗਰ ਵੇਖੋ ਸੰਧੂ ਸਾਹਿਬ ਕੁਆਲਿਟੀ, ਵੱਛੀ ਬੜੀ ਸੋਹਣੀ।
ਬਿਲਕੁਲ। ਵੱਛੀ ਸੋਹਣੀ ਆ। ਹੂੰ। ਤੇ ਇਹਦਾ ਰੇਟ ਬਾਈ?
ਇਹ 50 ਦੀ ਜਾਣ ਦੀਏ ਜੀ, 50 ਦੀ ਜਾਣ ਦੀ।
ਹਾਂਜੀ, 50,000 ਦੀ ਜੈਸ ਨੂੰ।
ਨਹੀਂ, ਜੈਸ ਨੋ ਨਹੀਂ, ਮਾਨ ਤਾਂ ਕਰਾਂਗੇ।
ਕਿੰਨਾ?
ਇਹ ਇੱਕ ਵਾਰੀ 42 ਦੀ ਪੱਕਾ ਹੀ ਰੇਟ।
42 ਤੇ 40?
42 ਛੋਟ ਛੱਪਾ ਹੈ।
40।
40 ਔਖਾ ਹੈ, ਔਖਾ ਹੈ।
ਅੱਛਾ, ਵੇਖ ਲਓ ਤੁਹਾਡੀ।
ਹਾਂਜੀ, ਨਹੀਂ ਛੱਡਾਂਗੇ ਕੋਈ 500 ਆਪਾਂ, ਇਹ ਨਹੀਂ ਗੱਲ ਹੈਗੀ, ਛੱਡਾਂਗੇ ਜ਼ਰੂਰ।
ਠੀਕ ਹੈ। ਤੇ
ਧਾਰਾਂ ਗਲਾਸ ਕੀ ਘੱਟ ਆ, ਕੋਈ ਇਹ ਨਾ ਆਖੇ ਜਾ ਰਿਹਾ।
ਠੀਕ ਆ।
ਹਾਂਜੀ, ਇਹ ਸੰਧੂ ਸਾਹਿਬ 6.5 ਮਹੀਨੇ ਦੀ ਗੱਭਣ, 5 ਕਿਲੋ ਦੁੱਧ, ਇੱਕ ਟਾਈਮ ਟੀਕਾ ਤੇ ਇੱਕ ਟਾਈਮ ਪਾੜੇ। ਤੇ ਇੱਕ ਟਾਈਮ ਪਾੜੇ ਤੇ ਸਵੇਰੇ ਉਤਰਾ ਹੀ ਮਿਲਦੀ ਆ 6.5 ਦੀ ਪੱਕੀ।
ਇੱਕ ਟਾਈਮ ਟੀਕੇ ਤੇ 5.5 ਮਹੀਨਿਆਂ ਦੀ ਗੱਭ, 6.5 ਦੀ,
ਇੱਕ ਦਿਨ ਅੰਦਰ ਹੋਊ ਤੇ ਆਪਾਂ ਸਾਰੇ ਹੀ ਪੈਸੇ ਵਾਪਸ ਪਾਵਾਂਗੇ।
6.5 ਦੀ ਪੂਰੀ ਹੋ ਗਈ ਹਨਾ।
ਹਾਂਜੀ, ਤੇ ਇੱਕ ਟਾਈਮ ਟੀਕਾ ਤੇ ਬੰਗਾ ਇਹਨੂੰ ਕਦੀ ਅੱਜ ਤੱਕ ਨਹੀਂ ਪਾਇਆ।
ਅੱਛਾ, ਇਸ ਤਰ੍ਹਾਂ ਹੀ।
ਹਾਂਜੀ, ਸਿਰਫ ਸਿੰਗ ਹੀ ਸਿੰਗ ਆ ਥੋੜਾ ਜਿਹਾ। ਮੈਂਹ ਵੱਡੀ ਆ ਪੂਰੀ ਸਿਰਾ, ਤੇ ਚਵਾਈ ਵੀ ਗੱਲਾਂ ਹੀ ਪਰਾਂ।
ਓਕੇ,
ਹਾਂਜੀ, 5 ਕਿਲੋ ਪੱਕਾ ਦੁੱਧ।
ਠੀਕ ਆ।
ਹਾਂਜੀ
ਲਓ ਜੀ। ਬਾਈ, ਇਹਦਾ ਰੇਟ?
ਸੰਧੂ ਸਾਹਿਬ ਦੇ ਦਈਏ 55 ਦੀ, ਅੱਜ ਵੀਰ ਖੁਸ਼ ਹੋ ਜਾਣ, ਗਰਮੀ ਬੜੀ ਆ।
ਵਾਕਿਆ ਹੀ ਗਰਮੀ ਬੜੀ ਹੈ। ਹੋਰ ਹੋ ਜੂ ਕਰਦੇ ਆਪੇ ਕਰਦੇ।
ਕਰ ਲੋ ਗਰਮੀ ਕੋਈ ਨਹੀਂ, ਅੱਜ ਆਪਣੇ ਇੱਥੇ ਹੁੰਦੇ ਆ। 1000 15 ਛੱਡ ਦੋ, ਦੋ ਛੱਡੋ ਸਿੱਧਾ ਹੀ 53,000 ਦੀ, ਪਰ ਦੇਣੀ ਨਹੀਂ ਕਿਸੇ ਨੇ, ਇਹ ਨਹੀਂ ਦੇਣੀ।
ਦੋ 53 ਦੀ ਤੇ।
ਠੰਡੀ ਜੇ ਜਾ ਕੇ ਆਪਣੀ ਮੈਂਹ ਲੱਤ ਲਾ ਜੇ, ਆਪਾਂ ਨੂੰ ਫੋਨ ਲਾਵੇ, ਇਹੋ ਇੱਕੋ ਨੰਬਰ 24 ਘੰਟੇ ਜਦੋਂ ਮਰਜ਼ੀ ਲਾਓ।
ਓਕੇ।
ਆ ਤੇ
ਤੇ ਆ ਬਿਨਾ ਬੱਚੇ ਤੋਂ ਤੋਕੜ ਗੱਭਣੀ।
ਤੋਕੜ ਗੱਭਣ। ਹਾਂਜੀ, ਇਹ ਵੀ ਬੰਦੇ ਕਿਸੇ ਆਖਿਆ ਖੜਾਂਗੇ, ਉਹਨਾਂ 500 ਰੁਪਈਆ ਪਾਇਆ, ਵਾਪਸ ਪਵਾ ਲਿਆ। ਉਹਦੇ ਸਾਡਾ ਚਾਚਾ ਇਸ ਤਰ੍ਹਾਂ ਥਾਂ ਤਾਂ ਵੀ ਹੋ ਗਿਆ, ਹੋ ਗਿਆ, ਹੋ ਗਿਆ।
ਹਾਂ,
ਇਹਦੇ ਥੱਲੇ ਉਧਰ 5 ਸੀ, ਅੱਜ 4 ਦੇ ਪੱਕਾ ਪੱਕਾ 4, 3.5 ਮਹੀਨਿਆਂ ਤੋਂ 2-3 ਦਿਨ ਉੱਤੇ ਗੱਭਣ ਦੀ ਆਪਣੀ ਗਰੰਟੀ ਤੇ ਰੇਟ ਕੋਈ ਵੀ ਨਹੀਂ।
ਅੱਛਾ, 3.5 ਮਹੀਨਿਆਂ ਦੀ।
3.5 ਮਹੀਨਿਆਂ ਦੀ ਇਹ ਗਿਫਟ ਹੀ ਆ,
ਲਓ ਜੀ, 3.5 ਮਹੀਨਿਆਂ ਦੀ ਸੱਜਣੋ ਚੈੱਕ ਪਾਸ ਤੇ ਤਿੱਲੜ ਆ, ਇੱਕ ਥਾਂ ਦੀ ਤੇ 4 ਕਿਲੋ ਦੁੱਧ।
ਆਪਾਂ ਲੈਣੇ ਦੇਣੇ ਹਾਂਜੀ, 9500 ਲੈਣੇ ਦੇਣੇ ਚਾਹੀਏ। ਹਾਂ, ਉਹ ਸੰਧੂ ਸਾਹਿਬ 9 8 ਲੀਟਰ ਤੋਂ ਨਹੀਂ ਮਰਦੀ ਸੂਈ।
9000,
9 9500 ਚ ਆਪਾਂ ਨੂੰ ਆਈ, 6000 ਦੀ ਦੇ ਦੀ।
5 ਦੀ ਦੇ ਦਿੱਤੀ ਅੱਜ।
ਗੱਲ ਹੀ ਕੋਈ ਨਹੀਂ, ਜਾਣ ਤੋਂ ਫਿਰ ਕੀ ਹੋ ਗਿਆ, ਜੇ ਮਰਦੇ ਸਾਰੇ ਮਰ ਜਾਣੇ।
ਲਓ ਸੱਜਣੋ, 5000 ਦੀ ਸੱਜਣੋ ਜੈਸਨ ਹੋ ਗਈ।
ਹਾਂਜੀ, ਪਹਿਲੀ ਹੈਗੀ, ਪਹਿਲੀ ਇੱਕ ਮਤਲਬ ਪਹਿਲਣ ਆ।
ਅਖੀਰਲਾ ਪੀਸ ਆਪਣੀ ਖਰੀਦਦਾਰੀ ਕਰਿਓ। ਹਾਂ, ਤੇ ਸਾਰੇ ਪਸ਼ੂ ਸੋਹਣੇ ਆ। ਸਤਿ ਸ਼੍ਰੀ ਅਕਾਲ।